ਸਤਿ ਸ੍ਰੀ ਅਕਾਲ।
ਪਾਣੀ ਪਾ ਕੇ ਫੜਾਈ ਉਹਨੂੰ ਕਦੇ। ਗਰਮੀ ਲੱਗ ਆ ਗਿਆ ਓਏ। ਆ ਜਾ।
ਬਾਕੀ ਖੁਸ਼ ਰਹੋ।
ਹਾਂਜੀ, ਤਾਂ ਆਪਾਂ ਰੈਡੀ ਹੋ ਗਏ ਸੀਗੇ ਤੇ ਆਹ ਆਪਣਾ ਬਾਬਾ ਜੀ ਦਾ ਕਮਰਾ। ਮੋਦੀ ਹੋ ਜਾਓ, ਮੈਂ ਕਿਹਾ ਤਿਆਰ ਤੁਸੀਂ ਵੀ।
ਬਸ ਹੁੰਨੇ ਆ, ਕੋਈ ਨਹੀਂ।
Hello, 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 ਕਿੱਧਰ?
ਮੇਰੀ ਮਾਸੀ।
ਖੇਡ ਲੋ, ਖੇਡ ਲੋ, ਖੇਡ ਲੋ। ਫਿਰ ਇੱਥੇ ਬਾਬਾ ਆ ਜਾਊਗਾ। ਖੇਡ ਲੋ, ਖੇਡ ਲੋ। ਗੁਫਾ ਚੋਂ ਲੰਘ ਕੇ ਆਉਣਾ ਪੈਂਦਾ ਪਹਿਲਾਂ ਇਧਰੋਂ। ਹੈ ਤੇਰਾ ਹੈਪੀ ਬਰਥਡੇ ਤੇਰਾ ਨੀ ਣੀ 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 ਣੀ। ਹਾਂਜੀ, ਮੁੰਡੇ ਦਾ ਹੈਗਾ ਕੱਲ ਨੂੰ ਬਰਥਡੇ ਤੇ ਪੈਸੇ ਖਾਤੇ 'ਚ ਹੀ ਪਾ ਦੇ ਹਨਾ। ਗਿਫਟ ਲਿਆਉਣ ਦੀ ਖੇਚਲਾ ਨਾ ਕਰਿਓ। ਆ ਗਿਆ ਓਏ। ਆ ਜਾ। ਮਿੱਠਾ ਵਾਲਾ ਹੈ।
ਆ ਛੋਟੇ ਨਹੀਂ ਹੁੰਦੇ।
ਕਰਵਾ ਲਓ, ਕਰਵਾ ਲਓ। ਬਾਬਾ ਲੈਣਾ ਆਪਾਂ।
ਹੋਰ।
ਠੀਕ ਹੈ ਫਿਰ।
ਕੈਮਰਾਮੈਨ ਓਏ, ਕਰਦੇ ਫੋਟੋ ਇੱਕ।
ਕੀ ਪਤਾ ਮੱਖੀ, ਓਏ ਮੱਖੀ ਨੇ ਚੜ ਜਿਓ ਤੇ ਉੱਪਰ ਚੜੀ ਸੀ।
ਮੱਖੀ ਵੀ ਵਿੱਚ ਆ ਗਈ।
ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤੇ ਪਾਤਸ਼ਾਹ ਸਿੱਧੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪ੍ਰਿਆ, ਸਭ ਗਾਵੋ ਗਿਆਨ ਸਭ ਕੋ ਤੇ ਗਾਵੋ ਹਰਿ ਕੇ ਨਾਮ ਮਨ ਵਸਾਇਆ। ਕੇ ਨਾਨਕ।
ਬਾਬਾ ਚਾਹ ਰੱਖਿਓ ਬਾਬਾ ਸਾਡੇ ਅੱਗੇ।
ਹੈਂ?
ਬਾਬਾ ਚਾਹ ਤਾਂ ਪੀ ਲਾ। ਬਾਬਾ ਛੱਡ ਕੇ ਆਉਣਾ ਪਹਿਲਾਂ।
ਸਤਿ ਸ੍ਰੀ ਅਕਾਲ।
ਡੋਲੂ 'ਚ ਪਾਣੀ ਪਾ ਕੇ ਫੜਾਈ ਉਹਨੂੰ ਕਦੇ।
ਬਾਹਰ ਨਿਕਲ ਜੀਏ।
ਅੰਦਰ ਗਰਮੀ ਲੱਗ।
ਨਾ ਬਈ ਮੇਰੀ ਮੰਮੀ। ਆਈ ਮੇਰਾ ਸੋਹਣਾ ਕਾਕਾ ਚੁੱਪ ਹੋਇਆ ਬੈਠਾ। ਦੀਦੀ, ਸਤਿ ਸ੍ਰੀ ਅਕਾਲ।
ਚੱਲ ਵੀ ਡਰਾਈਵਰਾ।
ਇੰਨੀ ਜ਼ੋਰ ਦੀ ਓਏ।
ਉਹਦੇ ਵਾਲੀ ਗੱਲ ਨਾ ਕਰੀਂ, ਸਿੰਘੂ ਵਾਲੀ, ਮੁੜ ਕੇ ਕਿਤੇ ਵਿਆਹ ਵਾਲੇ ਸਾਰੇ ਇੱਧਰ ਹੀ ਦੇਣੇ ਪੈਣ ਗੱਡੀ ਦੇ। ਨਹੀਂ, ਸਹੀ ਗੱਲ ਆ।
ਤਾਂ ਹਨਾ, ਤਾਂ ਥੱਲੇ ਹੀ ਸੁੱਟਦੇ ਹੁੰਦੇ ਆ।
ਬੈਕ ਵਾਲੀ ਪਈ ਆ ਨਾ।
ਨਹੀਂ ਨਹੀਂ, ਤੁਰਦੀ ਕਾਹਤੋਂ ਨਹੀਂ ਮੈਂ?
ਉਹ ਹੈਂਡ ਸਾਈਡ ਤੇ ਖਸਮਾ।
ਹੈਂਡ ਤਾਂ ਸਿੱਟੀ ਹੋਈ ਆ। ਹੌਲੀ ਹੌਲੀ।
ਉਹਦੀ ਉਹਨੂੰ ਘੱਟ ਹੀ ਮੈਂ ਕਹੀ ਜਾਂਦਾ।
ਉਹ ਤਾਂ ਹੁੰਦੀ ਆ, ਡਰੇ ਨਾ ਬੰਦਾ ਯਾਰ।
ਡਰੇ ਨਾ ਬਸ।
ਸਹੀ ਗੱਲ ਆ।
ਸਹੀ ਗੱਲ ਆ ਨਾ ਬਈ।
ਯਾਰ, ਇਹਦਾ ਭਾਵੇਂ ਨਾ ਦੱਸ ਕਿ ਕਲੱਚ ਬ੍ਰੇਕਾਂ ਦਾ ਹੀ ਹੁੰਦਾ ਬਾਹਲਾ ਤਾਂ ਰੇਸ ਦਾ। ਬਥੇਰੇ ਭਾਵੇਂ ਤੇ ਤਾਂ ਜਹਾਜ਼ ਲਾਏ। ਹੋਰ ਕਈ ਵਾਰੀ ਤਾਂ ਬ੍ਰੇਕ ਦੇ ਭੁਲੇਖੇ ਕੁੱਕੜੀ ਚ ਰਜਾਈ ਦੇ ਲੱਤ ਤੇ ਮਾਰੀ।
ਰਜਾਈ ਦੇ। ਸਿੱਖ ਲੈ ਫਿਰ ਡਰਾਈਵਰ ਹੈ ਯੋ। ਚੈੱਕ।
ਵਾਲੀ ਕੀਤੀ ਦਾ।
ਲਾਈਟ ਆ ਗਈ, ਲਾਈਟ ਆ ਗਈ ਬਾਬਾ, ਲਾਈਟ ਆ ਗਈ।
ਆ ਗਈ ਲਾਈਟ। ਫੋਨ ਚਾਰਜ ਲਾਉਣਾ ਮੈਂ ਤਾਂ ਯਾਰ।
ਲਾ ਦੋ।
ਚੱਕੋ ਵੀ ਸਮਾਨ ਸਾਰਾ ਫਿਰ। ਇੱਧਰ ਕੀ ਚੱਲੀ ਜਾਂਦਾ?
ਉਹ ਲਾਇਆ ਬੁੜੀਆਂ ਨੇ ਦੇਖਿਆ ਵੀਰ।
ਅੱਛਾ। ਖਾ ਲਓ, ਖਾ ਲਓ, ਕੋਈ ਨਾ।
ਯਾਰ ਲਿਆਂਦਾ ਮੁੰਡੇ ਨੇ, ਤੇ ਵਧਾਈਆਂ ਨਹੀਂ ਦਿੱਤੀਆਂ।
ਸਰਵਾਲਾ।
ਅੱਜ ਹੀ ਆਪਣੇ ਘਰੇ ਅਰਦਾਸ ਹੋਣੀ ਸੀ, ਤੁਹਾਨੂੰ ਪਤਾ ਹੀ ਆਪਣੇ ਭਰਾ ਦਾ ਵਿਆਹ ਗਾ ਤੇ ਤਿਆਰ ਤੇ ਹੁਣ ਆਪਾਂ ਰੋਟੀ ਖਾਣ ਲੱਗ ਗਏ ਆ ਤੇ ਇਸ ਤੋਂ ਬਾਅਦ ਆਪਾਂ ਚੱਲੇ ਆ ਘਰੇ।
ਬੰਦ ਕਰ।
ਤੇ ਕੱਲ ਆਪਾਂ ਰਹਿ ਗਏ ਸੀ, ਵੀਰੇ ਨੇ ਰੱਖ ਲਿਆ ਸੀ ਆਪਾਂ ਨੂੰ।
ਆ ਵੀਰੇ ਨੇ, ਆ ਵੀਰੇ ਨੇ, ਆ ਵੀਰੇ ਨੇ।
ਤੇ ਅੱਜ ਮੇਰੇ ਭਰਾ ਦਾ ਜਨਮ ਦਿਨ ਆ, ਸਾਰੇ
ਹੈਪੀ ਬਰਥਡੇ ਟੂ you. ਚੱਲੇ ਆ, ਠੀਕ ਆ ਹੁਣ। ਤੇ ਬਾਈ ਯਾਰ ਕਿਉਂ ਚੱਲੇ ਆ? ਬਾਈ ਗਾਇਸ ਵੀਰੇ। ਠੀਕ ਆ ਬਾਈ, ਫਿਰ ਮਿਲਦੇ ਆ ਚੰਗਾ ਵਿਆਹ 'ਚ ਫਿਰ। ਚੱਲੇ ਆ ਤੁਸੀਂ ਵੀ ਫਿਰ? ਠੀਕ ਆ, ਚਲੋ ਫਿਰ ਅਸੀਂ ਵੀ ਚੱਲਦੇ ਆ। ਠੀਕ ਹੈ?
ਠੀਕ ਹੈ ਜੀ।
ਓਕੇ।
Okay, okay.
ਮਿਲਦੇ ਆ ਫਿਰ ਵਿਆਹ 'ਚ, ਪਾਵਾਂਗੇ ਭੰਗੜੇ। ਠੀਕ ਹੈ? ਠੀਕ ਹੈ ਬਾਈ, ਚੰਗਾ ਫਿਰ ਚੱਲਦੇ ਹਾਂ ਅਸੀਂ ਫਿਰ। ਓਕੇ, ਠੀਕ ਹੈ ਦੀਦੀ। ਠੀਕ ਹੈ ਦੀਦੀ, ਫਿਰ ਚੱਲਦੇ ਹਾਂ ਅਸੀਂ, ਬਾਏ। ਚਲੋ ਇਹਨਾਂ ਨੂੰ ਮੁੰਨਿਓ।
ਬਾਏ ਸਰਗੁਣ, ਬਾਏ ਸਰਗੁਣ, ਬਾਏ ਸਰਗੁਣ।
ਠੀਕ ਹੈ ਦੀਦੀ, ਮਿਲਦੇ ਆ ਵਿਆਹ 'ਚ ਫਿਰ, ਠੀਕ ਆ, ਬਾਏ ਬਾਏ।
ਬਾਏ।
ਠੀਕ ਹੈ, ਚਲੋ ਠੀਕ ਹੈ ਆਪਣੀ, ਚੱਲਦੇ ਹਾਂ ਫਿਰ। ਖਾਓ ਰੋਟੀ ਤੁਸੀਂ। ਠੀਕ, ਓਕੇ ਸੋਹਣੀ ਹੈ। ਠੀਕ ਹੈ ਭੂਆ, ਚੱਲੇ ਨੇ।
ਹੁਣ ਅਸੀਂ ਵਿਆਹ ਤੇ ਆਵਾਂਗੇ।
ਵਿਆਹ ਤੇ ਆਉਣਾ।
ਚਲੋ ਹੁਣ ਆਪਾਂ ਚੱਲੇ ਹਾਂ, ਠੀਕ ਹੈ।
ਬਾਕੀ ਭੂਆ ਜੀ ਵਰਗਾ ਦੇਖਿਆ ਸੇ ਕੰਮ ਕਰੀ ਜਾਂਦੇ ਆ ਤੇ ਹੁਣ ਆਪਾਂ ਚੱਲੇ ਆ। ਥੋੜਾ ਬਿਜ਼ੀ ਆ ਭੂਆ ਹੁਣ ਵਿਆਹ ਤੇ। ਠੀਕ ਹੈ ਜੀ, ਸਾਡੀ ਫੈਮਿਲੀ ਆ, ਦੇਖ ਲਓ।
ਆਪਾਂ ਵੀ ਚੱਲਦੇ ਹਾਂ ਫਿਰ, ਲੀੜੇ ਕੱਪੜਿਆਂ ਤੇ ਕਰਦੇ ਆ।
ਹੋਰ ਵਿਆਹ ਤੇ ਆਉਣਾ।
ਤੇ ਇਧਰ ਇੱਕ ਨੂੰ
ਆਜੋ ਆਜੋ ਆਜੋ।
ਢਿੱਲੋਂ ਵਾਲਾ ਐਨਕਾਂ ਕੱਢ ਲਿਆਵਾਂ ਬਈ ਮੈਂ ਆਪਦੀਆਂ।
ਜੰਗ ਢਿੱਲੋਂ ਆਉਂਦੇ ਹੀ ਨਹੀਂ ਬਾਹਰ। ਆਜੋ ਆਜੋ ਆਜੋ, ਟੱਬਰ ਹੀ ਬੜਾ ਸਾਡਾ, ਕੀ ਕਰਕੇ ਯਾਰ ਦੇਖੋ। ਕੁਛ ਆ ਕੇ ਲੁੰਗ ਲਾਣਾ ਬੜਾ ਸਾਡਾ ਪਤੰਦਰ, 12 13 ਦਾ ਜਵਾਕ ਹੀ ਆ। ਇੱਕ ਆ ਰਿਹਾ ਲੈ। ਠੀਕ ਹੈ ਬਈ, ਨੂਰ ਤਾਂ ਇੱਥੇ ਹੀ ਰਹੂਗੀ।
ਲੈ ਲੈ, ਇੱਥੇ ਛੱਡ ਕੇ ਜਾਣਾ ਨੂਰ ਨੂੰ।
ਇੱਕ ਆ ਰਿਹਾ ਹੈ ਵੀ ਸਾਰੇ ਇੱਕੋ ਜਿਹੇ ਆ।
ਆ ਤੈਨੂੰ ਚੱਕ ਕੇ ਮਿਲ ਭੂਆ ਤੇ ਮਾਸੀ ਨੂੰ ਭਾੜ ਦੇ ਕੇ ਵੜ ਚੰਗਾ।
ਆ ਜਾ ਫਿਰ।
ਠੀਕ ਹੈ ਬਾਈ, ਚੱਲੇ ਆ। ਬਰਾਤ ਤਾਂ ਬਈ ਲੈ ਕੇ ਨੀ ਜਾਣਾ ਉਹਨਾਂ ਨੇ। ਚੰਗਾ ਬਈ, ਬਾਏ ਬਾਏ ਸਾਰਿਆਂ ਨੂੰ, ਨਾਲ ਹੀ ਚੱਲਣਾ। Bye bye.